ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਵਟਸਐਪ ਨੰਬਰ ਤੇ ਪੂਰਾ ਬਾਇਓਡਾਟਾ ਸੈਂਡ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਦਿਨੇਸ਼ ਕੁਮਾਰ ਮੰਗਲੀਕ, ਜਨਮ ਤਰੀਕ ਬਾਰਾਂ ਗਿਆਰਾਂ ਉੱਨੀ ਸੌ ਸਤਾਨਵੇਂ, ਕਾਸਟ ਜਨਰਲ, ਧਰਮ ਬਾਹਮਣ ਪੰਜਾਬੀ, ਏਰੀਆ ਰੋਪੜ, ਪੜ੍ਹਾਈ ਗ੍ਰੈਜੂਏਸ਼ਨ ਬੀਐਸਸੀ ਬਾਇਓਟੈਕਨੋਲੋਜੀ, ਕੰਮ ਕੁਆਲਿਟੀ ਕੰਟਰੋਲ ਅਫਸਰ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਅੱਸੀ ਤੀਹ ਛੇ ਸੌ ਬਵੰਜਾ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਪ੍ਰਿੰਸ ਵਰਮਾ ਮੰਗਲੀਕ, ਜਨਮ ਤਰੀਕ ਤਿੰਨ ਗਿਆਰਾਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਵਰਮਾ ਗੋਲਡ, ਏਰੀਆ ਲੁਧਿਆਣਾ, ਪੜ੍ਹਾਈ ਬੀਏ ਆਈਲੈਟਸ ਛੇ ਬੈਂਡ, ਕੰਮ signage, signboard, public sign, glow sign, video wall manufacture, country travel Switzerland, Netherland, Poland, ਪੁਰਤਗਾਲ, ਫਰਾਂਸ, ਦੁਬਈ, ਰੂਸ। ਲੜਕਾ ਸ਼ਾਕਾਹਾਰੀ, ਨਾਨ ਡਰਿੰਕਿੰਗ, ਰਿਹਾਇਸ਼ ਆਪਣਾ ਘਰ, ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ, ਇੱਕ ਭਰਾ, ਕੋਈ ਮੰਗ ਨਹੀਂ, ਸਾਦਾ ਵਿਆਹ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਛਿਆਹਠ ਤੇਤੀ ਨੌ ਸੌ ਉਣਾਨਵੇਂ, ਦੂਜਾ ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਤਿਰਾਨਵੇਂ ਤਿੰਨ ਸੌ ਨੜਿਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਪੜ੍ਹਾਈ ਪਲੱਸ ਟੂ, ਜ਼ਮੀਨ ਤਿੰਨ ਕਿੱਲੇ, ਕੰਮ ਖੇਤੀਬਾੜੀ, ਕਾਸਟ ਜੱਟ ਸਿੱਖ, ਏਰੀਆ ਪਟਿਆਲਾ। ਲੜਕੀ ਦਾ ਤਲਾਕ ਹੋਇਆ, ਇੱਕ ਬੇਟਾ ਨੌਂ ਸਾਲ ਦਾ। ਮੰਗ ਵਧੀਆ ਪਰਿਵਾਰ ਤੋਂ ਲੜਕੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਅੱਠ ਸੌ ਛਿਆਸੀ ਛਿਆਸੀ ਦੋ ਸੌ ਤਰੇਹਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸੱਤ ਪੰਜ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਜ਼ਿਲ੍ਹਾ ਬਠਿੰਡਾ, ਪੜ੍ਹਾਈ M A English, M A Phil English, B Ed English, U G C NET qualified, P S TET two qualified, C TET qualified, Haryana ਰਾਜ ਟੈਟ ਕੁਆਲੀਫਾਈਡ, ਕੰਮ ਸਰਕਾਰੀ ਕਾਲਜ 'ਚ ਪ੍ਰੋਫੈਸਰ, ਤਨਖਾਹ ਪੰਜਾਹ ਹਜ਼ਾਰ ਪ੍ਰਤੀ ਮਹੀਨਾ, ਜ਼ਮੀਨ ਸਾਢੇ ਚਾਰ ਏਕੜ, ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ
ਬਾਹਠ ਅੱਠ ਸੌ ਛੱਤੀ ਬਿਆਲੀ ਤਿੰਨ ਸੌ ਪੰਦਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਜਨਮ ਤਰੀਕ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਇੰਗਲੈਂਡ ਵਿੱਚ ਵਧੀਆ ਜੌਬ, ਕਾਸਟ ਜੱਟ ਸਿੱਖ, ਏਰੀਆ ਜਲੰਧਰ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਚੁਤਾਲੀ ਅਠੱਤਰ ਤਰੇਹਠ ਚੌਂਹਠ ਬਾਈ ਸਤੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਹਰਿਆਣਾ, ਜ਼ਮੀਨ ਗਿਆਰਾਂ ਕਿੱਲੇ, ਪੜ੍ਹਾਈ ਕਮਰਸ, ਮਾਸਟਰ ਆਫ ਕਮਰਸ। ਪਰਿਵਾਰ ਮੈਂਬਰ ਇੱਕ ਭੈਣ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ ਤੇ ਜਾਂ ਕੈਨੇਡਾ ਪੀਆਰ ਹੋਵੇ। ਕੰਬੋਜ ਤੇ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਸਤੱਤਰ ਪੰਤਾਲੀ ਸੱਤ ਸੌ ਪੰਜਾਹ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਛੱਬੀ ਸੱਤ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਬੀਏ, ਕੰਮ ਬਜਾਜ ਫਾਈਨੈਂਸ ਕੰਪਨੀ, ਕਾਸਟ ਖੱਤਰੀ, ਏਰੀਆ ਰੋਪੜ। ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ, ਮਾਤਾ ਹਾਊਸ ਵਾਈਫ, ਇੱਕ ਭਰਾ ਮੈਰਿਡ ਇੰਗਲੈਂਡ। ਮੰਗ ਪੰਜਾਬ ਤੋਂ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਸੱਤ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਉੱਨੀ ਇੱਕ ਸੌ ਸੈਂਤੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਮਕੈਨੀਕਲ ਇੰਜੀਨੀਅਰ ਤੇ ਹੋਟਲ ਮੈਨੇਜਮੈਂਟ ਡਿਪਲੋਮਾ, ਕੰਮ ਸਵਿਟਜ਼ਰਲੈਂਡ ਏਅਰਲਾਈਨ ਜੌਬ ਤੇ ਆਪਣਾ ਬਿਜ਼ਨਸ, ਇਕੱਲਾ ਲੜਕਾ, ਕਾਸਟ ਰਾਮਗੜ੍ਹੀਏ, ਏਰੀਆ ਹੁਸ਼ਿਆਰਪੁਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੋਵੇ, ਘਰੇਲੂ ਲੜਕੀ ਦੀ ਲੋੜ ਹੈ। ਕਾਸਟ ਜੱਟ ਸਿੱਖ, ਖੱਤਰੀ, ਸੈਣੀ, ਰਾਮਗੜ੍ਹੀਏ, ਸੁਨਿਆਰਿਆਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ ਅਠੱਤਰ ਅੱਠ ਸੌ ਇਕਾਨਵੇਂ ਜ਼ੀਰੋ ਅਠਤਾਲੀ ਬਾਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਸੋਹਣਾ ਸੁਨੱਖਾ ਲੜਕਾ, ਯੂ ਐਸ ਏ ਬੋਰਨ, ਉਮਰ ਪੈਂਤੀ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ ਯੂ ਐਸ ਏ, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਯੂ ਐਸ ਏ ਬੋਰਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ ਪਲੱਸ ਇੱਕ ਪੰਜ ਸੌ ਉਣਾਹਠ ਨੌ ਸੌ ਤੀਹ ਸਤਵੰਜਾ ਜ਼ੀਰੋ ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਸਤਾਰਾਂ ਬਾਰਾਂ ਦੋ ਹਜ਼ਾਰ ਤਿੰਨ, ਕਾਸਟ ਜੱਟ ਸਿੱਖ, ਪੜ੍ਹਾਈ ਬੀ ਏ, ਲੜਕਾ ਪੁਲਿਸ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਿਹਾ, ਜ਼ਮੀਨ ਸਾਢੇ ਤਿੰਨ ਕਿੱਲੇ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ, ਜਨਰਲ ਕਾਸਟ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ ਅਠੱਤਰ ਇੱਕ ਸੌ ਉਣੰਜਾ ਜ਼ੀਰੋ ਛਿਆਲੀ ਤੀਹ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕੀ, ਜਨਮ ਤਰੀਕ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਜੀਐਨਐਮ ਨਰਸਿੰਗ, ਕਾਸਟ ਭੱਟੀ, ਕੰਮ ਸਟਾਫ ਨਰਸ ਹਸਪਤਾਲ ਜਲੰਧਰ। ਪਰਿਵਾਰ ਮੈਂਬਰ ਭੈਣ ਤੇ ਜੀਜਾ, ਇੱਕ ਭਾਣਜਾ ਕੈਨੇਡਾ ਸਟੱਡੀ ਵੀਜ਼ੇ ਤੇ। ਮੰਗ ਵਧੀਆ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਲੜਕਾ ਐਨ ਆਰ ਆਈ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ, ਇਹਨਾਂ ਨੂੰ ਜਾਤੀ ਬੰਧਨ ਨਹੀਂ, ਸਿੰਪਲ ਵਿਆਹ ਇਹਨਾਂ ਨੇ ਕਰਨਾ, ਚੁੰਨੀ ਚੜਾਵਾ। ਇਹਨਾਂ ਦਾ ਮੋਬਾਈਲ ਨੰਬਰ ਅਠੱਤਰ ਇੱਕ ਸੌ ਪੰਤਾਲੀ ਛਿਆਲੀ ਦੋ ਸੌ ਛਿਆਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਪੰਦਰਾਂ ਬਾਰਾਂ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਸ਼ਹਿਰ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਜ਼ਮੀਨ ਦਸ ਕਿੱਲੇ। ਲੜਕਾ ਇਟਲੀ ਪੀਆਰ। ਪਰਿਵਾਰ ਮੈਂਬਰ ਦੋ ਭੈਣਾਂ, ਇੱਕ ਇਟਲੀ ਪੀਆਰ ਮੈਰਿਡ, ਇੱਕ ਕੈਨੇਡਾ ਮੈਰਿਡ, ਇੱਕ ਭਰਾ ਇਟਲੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠੱਤਰ ਤਿੰਨ ਸੌ ਅਠੱਤਰ ਜ਼ੀਰੋ ਪੈਂਹਠ ਅਠਾਈ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਬਾਰਾਂ ਸੱਤ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਰੋਪੜ, ਪੜ੍ਹਾਈ M S C I T, P G D C A, B C A, ਕੰਮ ਸਾਫਟਵੇਅਰ ਇੰਜੀਨੀਅਰ ਮੋਹਾਲੀ, ਤਨਖਾਹ ਦਸ ਲੱਖ ਪੈਕੇਜ, ਜ਼ਮੀਨ ਦੋ ਏਕੜ। ਪਰਿਵਾਰ ਮੈਂਬਰ
ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪੰਝੱਤਰ ਅੱਠ ਸੌ ਨੱਬੇ ਜ਼ੀਰੋ ਜ਼ੀਰੋ ਇੱਕ ਸੌ ਸਤੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਬਾਈ ਬਾਰਾਂ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਏਰੀਆ ਹੁਸ਼ਿਆਰਪੁਰ, ਕਾਸਟ ਮਹਿਰਾ, ਪੜ੍ਹਾਈ ਬੀਟੈਕ, ਕੰਮ ਲੈਕਚਰਰ ਪ੍ਰਾਈਵੇਟ ਕਾਲਜ, ਆਪਣਾ ਟਿਊਸ਼ਨ ਸੈਂਟਰ ਘਰ ਦੇ ਵਿੱਚ। ਪਰਿਵਾਰ ਮੈਂਬਰ ਪਿਤਾ, ਮਾਤਾ, ਚਾਰ ਭੈਣਾਂ, ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਬੀਐਸਸੀ ਐਮਐਸਸੀ ਲੜਕੀ ਦੀ ਲੋੜ ਹੈ। ਸ਼ੁੱਧ ਸ਼ਾਕਾਹਾਰੀ ਸਿੱਖ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਤਰਾਨਵੇਂ ਚੌਂਹਠ ਪੰਜ ਸੌ ਤਰਾਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਕੈਨੇਡਾ ਲੜਕੀ, ਜਨਮ ਤਰੀਕ ਇਕੱਤੀ ਅੱਠ ਦੋ ਹਜ਼ਾਰ ਦੋ, ਹਾਈਟ ਪੰਜ ਫੁੱਟ ਛੇ ਇੰਚ, ਏਰੀਆ ਜਗਰਾਉਂ, ਕਾਸਟ ਰਾਮਦਾਸੀ ਸਿੱਖ, ਪੜ੍ਹਾਈ ਪਲੱਸ ਟੂ ਮੈਡੀਕਲ ਇੰਡੀਆ ਤੋਂ, ਕੋਰਸ ਹੈਲਥ ਸਰਵਿਸ ਕੈਨੇਡਾ, ਲੜਕੀ ਵਰਕ ਪਰਮਿਟ ਕੈਨੇਡਾ। ਪਰਿਵਾਰ ਮੈਂਬਰ ਪਿਤਾ, ਮਾਤਾ ਗੌਰਮੈਂਟ ਜੋਬ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਲੜਕਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਤਿੰਨ ਸੌ ਪਝੱਤਰ ਅਠੱਤੀ ਛੇ ਸੌ ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਸੰਗਰੂਰ, ਪੜ੍ਹਾਈ plus two, non medical, diploma business cooking, Australia, ਜ਼ਮੀਨ ਅੱਠ ਏਕੜ, ਕੰਮ ਆਪਣਾ ਬਿਜ਼ਨਸ। ਪਰਿਵਾਰ ਮੈਂਬਰ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਦੋ ਭੈਣਾਂ ਮੈਰਿਡ ਨੇ ਆਸਟ੍ਰੇਲੀਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਮੈਡੀਕਲ ਲਾਈਨ ਬੀਐਸਸੀ ਕੀਤੀ ਹੋਵੇ ਜਾਂ ਲੜਕੀ ਆਸਟ੍ਰੇਲੀਆ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਦਸ ਤਿੰਨ ਸੌ ਅੱਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਤਿੰਨ ਬਾਰਾਂ ਉੱਨੀ ਸੌ ਛਿਆਸੀ, ਹਾਈਟ ਪੰਜ ਫੁੱਟ ਸੱਤ ਇੰਚ, ਜਨਮ ਟਾਈਮ ਚਾਰ ਪੰਦਰਾਂ, ਪੜ੍ਹਾਈ ਦਸਵੀਂ ਪਾਸ, ਕੰਮ ਪ੍ਰਾਈਵੇਟ ਜੋਬ, ਤਨਖਾਹ ਤੀਹ ਹਜ਼ਾਰ ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਦੋ ਭਰਾ, ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ।
ਅਠਾਨਵੇਂ ਅੱਠ ਤਿਰਾਸੀ ਇੱਕੀ ਇੱਕ ਚੁਰਾਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਾਡੇ ਦਿੱਤੇ ਹੋਏ ਵਟਸਐਪ ਨੰਬਰ ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ।